ਹੁਣ ਦੋਹਾਂ ਮਾਮਲਿਆਂ behbal kalan ਤੇ ਕੋਟਕਪੂਰਾ ਗੋਲੀਕਾਂਡ ਦੇ ਟ੍ਰਾਇਲ ਸ਼ੁਰੂ ਹੋਣਗੇ। behbal kalan ਇਨਸਾਫ ਮੋਰਚੇ ਨੇ ਇਸ ਤੇ ਸੰਤੁਸ਼ਟੀ ਜਤਾਈ ਹੈ। ਸਟੇਟਸ ਰਿਪੋਰਟ ਪੇਸ਼ ਹੋਣ ਅਤੇ ਟ੍ਰਾਇਲ ਸ਼ੁਰੂ ਹੋਣ ਤੇ ਸੰਤੁਸ਼ਟੀ ਜਤਾਉਂਦਿਆਂ ਇਨਸਾਫ ਮੋਰਚਾ ਖਤਮ ਕਰਨ ਦਾ ਐਲਾਨ ਕੀਤਾ ਗਿਆ ਹੈ। ਮੋਰਚੇ ਦੀ ਸਮਾਪਤੀ ਦੇ ਲਈ ਅਗਲੇ ਇੱਕ ਦੋ ਦਿਨਾਂ ਦੇ ਵਿੱਚ ਸਮਾਗਮ ਕੀਤਾ ਜਾਵੇਗਾ, ਇਹ ਜਾਣਕਾਰੀ ਸਾਹਮਣੇ ਆ ਰਹੀ ਹੈ। ਗੋਲੀਕਾਂਡ ਦੀ ਸਟੇਟਸ ਰਿਪੋਰਟ ਦਾਖਲ ਕੀਤੀ ਗਈ ਹੈ। behbal kalan ਤੇ ਕੋਟਕਪੂਰਾ ਦੋ ਗੋਲੀਕਾਂਡ ਹੋਈ ਸੀਗੀ ਔਰ ਦੋਵਾਂ ਤੇ ਹੁਣ ਟ੍ਰਾਇਲ ਸ਼ੁਰੂ ਹੋਵੇਗਾ, ਕਿਉਂਕਿ ਇਹ ਸਟੇਟਸ ਰਿਪੋਰਟ ਹੁਣ ਦਾਖਲ ਕੀਤੀ ਗਈ ਹੈ ਅਦਾਲਤ ਦੇ ਵਿੱਚ।
ਰਿਪੋਰਟ ਦਿੱਤੀ ਗਈ ਹੈ। ਸਭ ਤੋਂ ਵੱਡੀ ਗੱਲ ਇਹ ਹੈ ਕਿ ਜੋ behbal kalan ਤੇ ਕੋਟਕਪੂਰਾ ਦੇ ਟ੍ਰਾਇਲ ਰੁਕੇ ਹੋਏ ਸੀਗੇ ਬਹੁਤ ਲੰਮੇ ਸਮੇਂ ਤੋਂ, ਤਾਂ ਉਹ ਜਿਹੜੇ ਟ੍ਰਾਇਲ ਆ ਮਾਨਯੋਗ ਕੋਰਟ ਨੇ ਜਿਹੜੇ ਸ਼ੁਰੂ ਕਰ ਦਿੱਤੇ ਆ, ਜਿਹਦੀ ਅਗਲੀ ਤਰੀਕ ਵੀਹ ਇੱਕ ਦੋ ਹਜ਼ਾਰ ਚੌਵੀ ਹੈ ਜਿਹੜੀ ਪਈ ਆ। ਤਾਂ ਇਹੀ ਸਾਡੀ ਜਿਹੜੀ ਮੋਸਟਲੀ ਇੱਕ ਮੰਗ ਸੀਗੀ, ਜਿਹਦੇ ਨਾਲ ਲੰਮੇ ਸਮੇਂ ਤੋਂ behbal kalan ਦੇ ਵਿੱਚ ਮੁਲਜ਼ਮਾਂ ਵੱਲੋਂ ਅਰਜ਼ੀਆਂ ਲਾ ਕੇ ਟ੍ਰਾਇਲ ਨੂੰ ਰੋਕਿਆ ਗਿਆ ਸੀਗਾ, ਉਹ ਸਾਰੀਆਂ ਜਿਹੜੀਆਂ ਉਹ ਖਾਰਜ ਵੀ ਹੋਈਆਂ। ਤਾਂ ਇਹ ਜਿਹੜੇ ਫੈਸਲੇ ਆ ਸਾਡੇ ਪੱਖ 'ਚ ਵੀ ਆਏ ਆ ਤੇ ਟ੍ਰਾਇਲ ਆ ਜਿਹੜੇ ਸ਼ੁਰੂ ਹੋ ਚੁੱਕੇ ਆ। ਅੱਗੇ ਅਸੀਂ ਜਿਹੜਾ ਦੋਸ਼ੀਆਂ ਦੇ ਨਾਲ ਟ੍ਰਾਇਲ ਆ ਜਿਹੜਾ ਉਹ ਕੋਰਟ ਦੇ ਵਿੱਚ ਫੇਸ ਕਰਾਂਗੇ।
ਫਿਰ ਧਰਨਾ ਜਿਹੜਾ ਆਪਣਾ ਲੱਗਿਆ ਮੋਰਚੇ ਤੋਂ ਚੁੱਕਿਆ ਜਾਊਗਾ ਉਸ ਤੋਂ?
ਬਿਲਕੁਲ ਜੀ, ਉਹ ਦੇਖੋ ਜਿਹੜੀ ਮੰਗ ਸੀ ਆਪਣੀ ਦੋਸ਼ੀਆਂ ਦੇ ਖਿਲਾਫ ਟ੍ਰਾਇਲ ਚੱਲਣੇ ਚਾਹੀਦੇ ਸੀ। ਚਲਾਨ ਦਿੱਤਿਆਂ ਦਾ ਫਾਇਦਾ ਤਾਂ ਹੀ ਹੈ ਜੇ ਟ੍ਰਾਇਲ ਚੱਲਣਗੇ। ਜੇ ਚਲਾਨਾਂ ਦੇ ਉੱਤੇ ਰੋਕ ਲੱਗੀ ਹੋਈ ਸੀ, ਟ੍ਰਾਇਲ ਨਹੀਂ ਸ਼ੁਰੂ ਹੋਏ ਸੀ, ਤਾਂ ਅੱਜ ਉਹ ਸ਼ੁਰੂ ਹੋ ਚੁੱਕੇ ਆ। ਤਾਂ ਅੱਗੇ ਹੁਣ ਜਿਹੜੀ ਲੜਾਈ ਆ, ਮੈਂ ਕਹਾਂਗਾ ਅਗਲਾ ਪਾਰਟ ਦੇ ਰੂਪ ਦੇ ਵਿੱਚ ਕੋਰਟ ਦੇ ਵਿੱਚ ਸ਼ੁਰੂ ਹੋਊਗੀ। ਜੋ ਧਰਨੇ ਵਾਲਾ ਸੀਗਾ ਉਹ ਅਸੀਂ ਮੋਰਚਾ ਜਿਹੜਾ ਉੱਥੇ ਸਮਾਪਤ ਕਰਾਂਗੇ।
ਇਹਦੇ ਵਿੱਚ ਸੁਖਰਾਜ ਜੀ, ਇੱਕ ਮੰਗ ਰੱਖੀ ਜਾਂਦੀ ਸੀ ਕਿ ਜਿਹੜੇ ਅਸਲ ਦੋਸ਼ੀ ਨੇ ਜਾਂ ਇਹਦੇ ਵਿੱਚ ਹੋਰ ਨਾਮ ਨਹੀਂ ਕਿ
ਕਿਹੜੇ ਰਹਿੰਦੇ ਜਿਹੜੇ, ਦੇਖੋ ਜੀ ਫਰਦਰ ਇਨਵੈਸਟੀਗੇਸ਼ਨ ਹਜੇ ਵੀ ਚੱਲਦੀ ਹੈ। ਜਿਵੇਂ ਆਪਾਂ ਕੋਟਕਪੂਰੇ ਦੀ ਗੱਲ ਕਰਦੇ ਹਾਂ, ਕੋਟਕਪੂਰੇ ਦੇ ਵਿੱਚ ਇੱਕ ਚਲਾਨ ਤੋਂ ਬਾਅਦ ਚਾਰ ਸਪਲੀਮੈਂਟ ਚਲਾਨ ਹੋਰ ਆਏ ਆ, ਤੇ ਉਸੇ ਤਰ੍ਹਾਂ ਜਾਂਚ ਤੇ ਰੋਕ ਨਹੀਂ ਲੱਗੀ ਆ, ਜਾਂਚ ਚੱਲਦੀ ਰਹੂਗੀ ਜਿੰਨਾ ਟਾਈਮ ਮਤਲਬ ਇਹ ਦੋਸ਼ੀਆਂ ਨੂੰ ਸਜ਼ਾ ਨਹੀਂ ਹੁੰਦੀ ਓਨਾ ਟਾਈਮ ਜਾਂਚ ਚੱਲਦੀ ਰਹੂਗੀ। ਪਰ ਜਿਹੜੇ ਟ੍ਰਾਇਲ ਤੇ ਰੋਕ ਲੱਗੀ ਹੋਈ ਸੀ ਉਹ ਖਤਮ ਹੋ ਚੁੱਕੀ ਆ, ਟ੍ਰਾਇਲ ਸ਼ੁਰੂ ਹੋਣਗੇ, ਟ੍ਰਾਇਲ ਦੇ ਨਾਲ ਜਿਹੜੀ ਜਾਂਚ ਉਹ ਕੰਟੀਨਿਊ ਚੱਲਦੀ ਰਹੂਗੀ ਤੇ ਸਪਲੀਮੈਂਟ ਚਲਾਨ ਆ ਜਿਹੜੇ ਉਹ ਹੋਰ ਫੇਰ ਵੀ ਆਉਂਦੇ ਰਹਿਣਗੇ।
ਯਾਨੀ ਕਿ ਹੁਣ ਦੋਵੇਂ ਕੇਸਾਂ ਦੀ ਟ੍ਰਾਇਲ ਜਿਹੜਾ ਸ਼ੁਰੂ ਹੋ ਚੁੱਕਿਆ ਹੈ,
ਬਿਲਕੁਲ ਜੀ, ਹਾਈ ਕੋਰਟ ਦੀ ਜੱਜਮੈਂਟ ਸੀਗੀ ਦੋ ਹਜ਼ਾਰ ਇੱਕੀ ਦੀ, ਜਿਹਦੇ 'ਚ ਉਹਨਾਂ ਨੇ ਕਿਹਾ ਸੀਗਾ ਵੀ ਦੋਨਾਂ ਕੇਸਾਂ ਦੇ ਚਲਾਨ ਆ ਜਿਹੜੇ ਇਕੱਠੇ ਕਰਕੇ ਤੇ ਟ੍ਰਾਇਲ ਆ ਜਿਹੜਾ ਇਕੱਠਿਆਂ ਦਾ ਕੰਬਾਈਨ ਚੱਲੂਗਾ, ਉਹ ਜਿਹੜਾ ਹੁਣ ਸ਼ੁਰੂ ਹੋ ਚੁੱਕਿਆ।
ਯਾਨੀ ਕਿ ਹੁਣ ਤੁਸੀਂ ਇੱਕ ਜਿਹੜਾ ਐਲਾਨ ਕੀਤਾ ਜੀ ਮਰਨ ਵਰਤ ਦਾ ਜਾਂ ਕੋਈ
ਉਹ ਇਸ ਦੇ ਨਾਲ ਇਹ ਹੈ ਕਿ ਹੁਣ ਜਦੋਂ ਜਿਹੜੀ ਮੰਗ ਸੀ ਉਹ ਪੂਰੀ ਹੋ ਗਈ ਆ ਤੇ ਉਹ ਆਪਾਂ ਅੱਗੇ ਜਿਹੜਾ ਟ੍ਰਾਇਲ ਆ ਕੋਰਟ ਦੇ ਵਿੱਚ ਸ਼ੁਰੂ ਹੋਣੇ ਆ, ਜਿਹਦੇ 'ਚ ਮੈਂ ਸਮਝਦਾ ਕਿ ਕੋਰਟ ਦੇ ਵਿੱਚ ਆਪਾਂ ਪ੍ਰੈਸ਼ਰ ਬਿਲਡ ਨਹੀਂ ਕਰ ਸਕਦੇ ਇਸ ਤਰ੍ਹਾਂ ਦੇ ਪ੍ਰੋਟੈਸਟ ਦੇ ਨਾਲ, ਤੇ ਅੱਗੇ ਜਿਹੜਾ ਕੋਰਟ ਦੇ ਵਿੱਚ ਵਕੀਲਾਂ ਦੇ ਨਾਲ ਆਪਾਂ ਲੜਾਈ ਹੈ ਜਿਹੜੀ ਅਗਲੀ ਲੜਦੇ ਰਹਾਂਗੇ।
ਸੋ ਸੰਤੁਸ਼ਟੀ ਜ਼ਾਹਿਰ ਕੀਤੀ ਗਈ ਹੈ। ਨਰੇਸ਼ ਸੇਠੀ ਮੇਰੇ ਸਹਿਯੋਗੀ ਮੇਰੇ ਨਾਲ ਇਸ ਵੇਲੇ ਫੋਨ ਲਾਈਨ ਤੇ ਮੌਜੂਦ ਨੇ। ਨਰੇਸ਼, ਅਸੀਂ ਉਹ ਬਿਆਨ ਸੁਣਾ ਰਹੇ ਸੀਗੇ ਜਿਹੜਾ ਇਸ ਪੂਰੀ ਕਾਰਵਾਈ ਤੋਂ ਬਾਅਦ ਦਿੱਤਾ ਗਿਆ ਔਰ ਆਪਣੇ ਆਪ ਵਿੱਚ ਕਾਫੀ ਅਹਿਮ ਹੈ। ਸੰਤੁਸ਼ਟੀ ਜ਼ਾਹਿਰ ਕੀਤੀ ਗਈ ਹੈ ਇਨਸਾਫ ਮੋਰਚੇ ਦੇ ਆਗੂਆਂ ਦੇ ਵੱਲੋਂ ਵੀ ਔਰ ਖਾਸ ਕਰਕੇ ਸੁਖਰਾਜ ਸਿੰਘ ਦੇ ਵੱਲੋਂ ਵੀ।
ਅਹ ਬਿਲਕੁਲ ਗਗਨ, ਵੱਡੀ ਰਾਹਤ ਅੱਜ ਜਿਹੜੀ ਉਹਨਾਂ ਨੂੰ ਜਥੇਬੰਦੀਆਂ ਨੂੰ ਮਿਲਦੀ ਨਜ਼ਰ ਆਈ ਹੈ, ਕਿਉਂਕਿ ਹਾਈ ਕੋਰਟ ਦੇ ਆਦੇਸ਼ ਸਨ ਕਿ ਇਹਨਾਂ ਦੋਵਾਂ ਕੇਸਾਂ ਦੀ ਸੁਣਵਾਈ ਪੈਰਲਲ ਚੱਲੇਗੀ, ਨਾਲ ਨਾਲ ਚੱਲੇਗੀ ਜਦ ਤੱਕ, ਕਿਉਂਕਿ ਬਹਿਬਲ ਗੋਲੀ ਮਾਮਲੇ ਵਿੱਚ ਹੱਲੇ ਤੱਕ ਜਿਹੜੀ ਸਟੇਟਸ ਰਿਪੋਰਟ ਦਾਖਲ ਨਹੀਂ ਹੋਈ ਸੀ, ਜਿਸ ਦੀ ਮੰਗ ਲਗਾਤਾਰ ਇਨਸਾਫ ਮੋਰਚਾ ਵੀ ਕਰ ਰਿਹਾ ਸੀ। ਤਾਂ ਅੱਜ ਉਹਨਾਂ ਦੀ ਇੱਕ ਮੰਗ ਵੱਡੀ ਪੂਰੀ ਹੋਈ ਹੈ ਔਰ SIT ਵੱਲੋਂ ਜਿਹੜਾ ਆਪਣੀ ਸਟੇਟਸ ਰਿਪੋਰਟ ਨੂੰ ਹੈ ਫਰੀਦਕੋਟ ਦੀ ਅਦਾਲਤ ਵਿੱਚ ਪੇਸ਼ ਕਰ ਦਿੱਤਾ। ਤਾਂ ਹੁਣ ਦੋਨਾਂ ਕੇਸਾਂ ਦੀ ਸੁਣਵਾਈ ਜਿਹੜੀ ਪੈਰਲਲ ਚੱਲੇਗੀ ਔਰ ਇਸ ਨੂੰ ਲੈ ਕੇ ਜਿਹੜੀ ਅਗਲੀ ਤਰੀਕ ਜਿਹੜੀ ਵੀਹ ਜਨਵਰੀ ਤੈਅ ਕੀਤੀ ਗਈ ਹੈ। ਹਾਲਾਂਕਿ ਜੇ ਗੱਲ ਕਰੀਏ ਤਾਂ ਪਿਛਲੇ ਦੋ ਸਾਲ ਤੋਂ ਲਗਾਤਾਰ ਬਹਿਬਲ ਵਿਖੇ ਜਿਹੜਾ ਇਨਸਾਫ ਮੋਰਚਾ ਚੱਲ ਰਿਹਾ ਸੀਗਾ ਔਰ ਉਹਨਾਂ ਵੱਲੋਂ ਮੰਗ ਕੀਤੀ ਜਾ ਰਹੀ ਸੀ ਕਿ ਬਹਿਬਲ ਗੋਲੀਕਾਂਡ ਮਾਮਲੇ ਵਿੱਚ ਜਿਹੜੇ ਪੂਰੇ ਚਲਾਨ ਪੇਸ਼ ਕਰਕੇ ਦੋਸ਼ੀਆਂ ਦੇ ਨਾਮ ਚਲਾਨ ਪੇਸ਼ ਕੀਤੇ ਜਾਣ, ਨਾਲ ਹੀ ਜਿਹੜੀ ਸਟੇਟਸ ਰਿਪੋਰਟ ਦਾਖਲ ਕੀਤੀ ਜਾਵੇ ਤਾਂ ਕਿ ਜਿਹੜੇ ਇਸ ਇਹਨਾਂ ਕੇਸਾਂ ਦੇ ਜਿਹੜੇ ਟ੍ਰਾਇਲ ਹੈ ਫਰੀਦਕੋਟ ਦੀ ਅਦਾਲਤ ਵਿੱਚ ਚੱਲ ਸਕਣ। ਤਾਂ ਅੱਜ ਉਹ ਜਿਹੜੀ ਮੰਗ ਪੂਰੀ ਹੋਈ ਹੈ, ਜਿਹੜੇ ਜਿਸ ਤੋਂ ਬਾਅਦ ਮੋਰਚੇ ਦੇ ਜਿਹੜੇ ਆਗੂ ਨੇ ਜਾਂ ਕਹੀਏ ਕਿ ਇਸ ਮੋਰਚੇ ਨੂੰ ਚਲਾਉਣ ਵਾਲੇ ਸੁਖਰਾਜ ਸਿੰਘ, ਜਿਹੜੇ ਕਿ ਕ੍ਰਿਸ਼ਨ ਭਗਵਾਨ ਸਿੰਘ ਦੇ ਬੇਟੇ ਨੇ, ਜਿਹੜੇ ਕਿ ਬਹਿਬਲ ਗੋਲੀਕਾਂਡ ਵਿੱਚ ਪੁਲਿਸ ਦੀ ਗੋਲੀ ਨਾਲ ਮਾਰੇ ਗਏ ਸੀ, ਤਾਂ ਉਹਨਾਂ ਵੱਲੋਂ ਐਲਾਨ ਵੀ ਕੀਤਾ ਗਿਆ ਸੀ ਕਿ ਅਗਰ ਬਾਈ ਸਤੰਬਰ ਤੱਕ SIT ਆਪਦਾ ਸਟੇਟਸ ਰਿਪੋਰਟ ਦਾਖਲ ਨਹੀਂ ਕਰਦੀ ਤਾਂ ਉਹਨਾਂ ਵੱਲੋਂ ਮਰਨ ਵਰਤ ਸ਼ੁਰੂ ਕੀਤਾ ਜਾਏਗਾ। ਤਾਂ ਅੱਜ SIT ਵੱਲੋਂ ਜਿਹੜਾ ਸਟੇਟਸ ਰਿਪੋਰਟ ਜਿਹੜੀ ਆਪਣੀ ਦਾਖਲ ਕਰ ਦਿੱਤੀ ਹੈ, ਜਿਸ ਤੋਂ ਬਾਅਦ ਇੱਕ ਵੱਡਾ ਐਲਾਨ ਉਹਨਾਂ ਵੱਲੋਂ ਕੀਤਾ ਗਿਆ ਕਿ ਹੁਣ ਇਹ ਜਿਹੜਾ ਮੋਰਚਾ ਅੱਗੇ ਜਾਰੀ ਨਹੀਂ ਰਹੇਗਾ ਔਰ ਇੱਕ ਦੋ ਦਿਨ ਵਿੱਚ ਲਗਾਤਾਰ ਦੱਸ ਰਿਹਾ ਕਿ ਉਹਨਾਂ ਵੱਲੋਂ ਜਿਹੜਾ ਸਮਾਗਮ ਕਰਕੇ ਇੱਕ ਜਾਂ ਧੰਨਵਾਦ ਸਮਾਗਮ ਰੱਖਿਆ ਜਾਏਗਾ, ਜਿਸ ਤਹਿਤ ਉਹ ਆਪਣੇ ਸਮਰਥਕਾਂ ਦਾ ਧੰਨਵਾਦ ਕਰਨਗੇ ਔਰ ਇਸ ਮੋਰਚੇ ਨੂੰ ਜਿਹੜਾ ਹੁਣ ਸਮਾਪਤ ਕਰਨਗੇ।
ਹੂੰ
ਔਰ ਉਹਨਾਂ ਵੱਲੋਂ ਇਹ ਵੀ ਕਿਹਾ ਕਿ ਹੁਣ ਜਿਹੜੀ ਅਗਲੀ ਸਾਡੀ ਲੜਾਈ ਹੈ ਉਹ ਸਾਡੀ ਫਰੀਦਕੋਟ ਦੀ ਕੋਰਟ ਦੇ ਵਿੱਚ ਚੱਲੇਗੀ ਔਰ ਉੱਥੇ ਅਦਾਲਤ ਵਿੱਚ ਅਸੀਂ ਜਿਹੜੀ ਅਗਲੀ ਲੜਾਈ ਦਾ, ਕਿਉਂਕਿ ਹੁਣ ਸਾਰੇ ਜਿਹੜੇ ਚਲਾਨ ਨੇ ਲਗਭਗ ਉਹ ਜਿਹੜੇ ਜੇ ਪੇਸ਼ ਹੋ ਚੁੱਕੇ ਨੇ। ਨਾਲ ਹੀ ਉਹਨਾਂ ਨੇ ਇਹ ਵੀ ਜ਼ਿਕਰ ਕੀਤਾ ਕਿ ਇਸ ਮਾਮਲੇ ਦੀ ਜਾਂਚ ਹਜੇ ਵੀ ਜਿਹੜੀ ਕੰਟੀਨਿਊ ਹੈ, ਉਸ ਜਾਂਚ ਨੂੰ ਹਜੇ SIT ਵੱਲੋਂ ਸਮਾਪਤ ਨਹੀਂ ਕੀਤਾ ਗਿਆ। ਅਗਰ ਹੋਰ ਚਿਹਰੇ ਵੀ ਇਸ ਵਿੱਚ ਕੋਈ ਦੋਸ਼ੀ ਪਾਏ ਜਾਂਦੇ ਨੇ ਜਾਂ ਹੋਰ ਕੋਈ ਨਵੇਂ ਤੱਥ ਸਾਹਮਣੇ ਆਉਂਦੇ ਤਾਂ ਉਸ ਨੂੰ ਵੀ ਜਿਹੜੇ SIT ਹਜੇ ਆਪਣੀ ਅਦਾਲਤ ਵਿੱਚ ਸਪਲੀਮੈਂਟਰੀ ਚਲਾਨਾਂ ਦੇ ਜ਼ਰੀਏ ਜਿਹੜੇ ਪੇਸ਼ ਕਰ ਸਕਦੀ ਹੈ। ਜੀ।
ਬਹੁਤ ਸ਼ੁਕਰੀਆ ਨਰੇਸ਼ ਇਸ ਤਮਾਮ ਜਾਣਕਾਰੀ ਦੇ ਲਈ। ਨਰੇਸ਼ ਸੇਠੀ ਮੇਰੇ ਸਹਿਯੋਗੀ ਜਾਣਕਾਰੀ ਦੇ ਰਹੇ ਸਨ ਔਰ ਆਪਣੇ ਆਪ ਵਿੱਚ ਅਹਿਮ ਹੈ ਕਿ ਪੂਰੇ ਦੇ ਪੂਰੇ ਮਾਮਲੇ ਦੇ ਵਿੱਚ ਹੁਣ ਸਟੇਟਸ ਰਿਪੋਰਟ ਦਾਖਲ ਹੋਈ ਹੈ ਔਰ ਦੋਵਾਂ ਮਾਮਲਿਆਂ ਦਾ ਪੈਰਲਲ ਜਿਹੜਾ ਹੈਗਾ ਟ੍ਰਾਇਲ ਚੱਲੇਗਾ। ਦੋਵੇਂ ਮਾਮਲਿਆਂ ਦੇ ਇਕੱਠੇ ਟ੍ਰਾਇਲ ਚੱਲਣਗੇ। behbal kalan ਤੇ ਕੋਟਕਪੂਰਾ ਗੋਲੀਕਾਂਡ ਮਾਮਲੇ ਦੇ ਟ੍ਰਾਇਲ ਚੱਲਣਗੇ ਔਰ ਸੁਖਰਾਜ ਸਿੰਘ ਅਤੇ ਉਹਨਾਂ ਦੀ ਧਿਰ ਜਿਹੜੀ ਸੀਗੀ ਉਸ ਦੇ ਵੱਲੋਂ ਸੰਤੁਸ਼ਟੀ ਜ਼ਾਹਿਰ ਕੀਤੀ ਗਈ, ਕਿਉਂਕਿ ਉਹਨਾਂ ਨੇ ਕਿਹਾ ਕਿ ਇਹ ਸਾਡੀ ਮੁੱਖ ਮੰਗ ਸੀਗੀ ਇੱਕ ਕਿ ਇਹ ਸ਼ੁਰੂ ਹੋਵੇ, ਕਿਉਂਕਿ ਪਿਛਲੀ ਸਰਕਾਰ ਤੇ ਉਹਨਾਂ ਨੇ ਸਵਾਲ ਖੜੇ ਕੀਤੇ ਕਿ ਉਹਨਾਂ ਨੇ ਇਹ ਹੋਣ ਨਹੀਂ ਸੀ ਦਿੱਤਾ, ਟ੍ਰਾਇਲ ਨਹੀਂ ਸੀ ਹੋਣ ਦੇ ਰਹੇ ਜਾਂ ਸ਼ੁਰੂ ਹੀ ਨਹੀਂ ਸੀ ਹੋਣ ਦੇ ਰਹੇ। ਸੋ ਹੁਣ ਜਿਹੜਾ ਹੈਗਾ ਇਹ ਸ਼ੁਰੂਆਤ ਹੋਵੇਗੀ ਟ੍ਰਾਇਲ ਦੀ ਦੋਵਾਂ ਮਾਮਲਿਆਂ ਦੇ ਵਿੱਚ। ਉਧਰ ਆਈਐਨਡੀਆਈ ਅਲਾਈਅੰਸ ਨੇ ਵੱਡਾ ਪ੍ਰਦਰਸ਼ਨ ਕੀਤਾ ਹੈ। ਦਿੱਲੀ ਦੇ ਵਿੱਚ ਜੰਤਰ ਮੰਤਰ ਤੇ ਆਈਐਨਡੀਆਈ ਅਲਾਈਅੰਸ ਦੇ ਲੀਡਰ ਇਕੱਠੇ ਹੋਏ। ਗੱਠਜੋੜ ਦੇ ਲੀਡਰ ਰਾਹੁਲ ਗਾਂਧੀ, ਸ਼ਰਦ ਪਵਾਰ ਸਣੇ ਤਮਾਮ ਲੀਡਰ ਮੌਜੂਦ ਨੇ। ਇੱਕ ਸੌ ਚਾਲੀ ਸਾਂਸਦਾਂ ਨੂੰ ਸਸਪੈਂਡ ਕਰਨ ਦਾ ਵਿਰੋਧ ਕੀਤਾ ਜਾ ਰਿਹਾ ਹੈ। ਇਸ ਵੇਲੇ ਦੀ ਵੱਡੀ ਖਬਰ ਤੁਹਾਨੂੰ ਦੱਸ ਰਹੇ ਹਾਂ, ਜੰਤਰ ਮੰਤਰ ਤੇ ਪ੍ਰਦਰਸ਼ਨ ਹੈ। ਆਈਐਨਡੀਆਈ ਅਲਾਈਅੰਸ ਦਾ ਇਹ ਵੱਡਾ ਪ੍ਰਦਰਸ਼ਨ ਹੈ ਜਿਸ ਦੇ ਵਿੱਚ ਰਾਹੁਲ ਗਾਂਧੀ, ਸ਼ਰਦ ਪਵਾਰ ਤੇ ਬਾਕੀ ਲੀਡਰ ਇਕੱਠੇ ਹੋਏ ਨੇ। ਜੰਤਰ ਮੰਤਰ ਤੇ ਆਈਐਨਡੀਆਈ ਗੱਠਜੋੜ ਦੇ ਲੀਡਰ ਇਕੱਠੇ ਹੋਏ ਨੇ ਔਰ ਪ੍ਰਦਰਸ਼ਨ ਕੀਤਾ ਜਾ ਰਿਹਾ ਇੱਕ ਸੌ ਚਾਲੀ ਐਮਪੀਜ਼ ਨੂੰ ਸਸਪੈਂਡ ਕੀਤੇ ਜਾਣ ਦਾ।
ਇੱਕ ਸੌ ਛਿਆਲੀ ਐਮਪੀਜ਼ ਨੂੰ ਸਸਪੈਂਡ ਕੀਤਾ ਗਿਆ ਹੈ, ਉਸ ਦੇ ਵਿਰੋਧ ਦੇ ਵਿੱਚ ਇਹ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਜੰਤਰ ਮੰਤਰ ਤੇ, ਜਿੱਥੇ ਆਈਐਨਡੀਆਈ ਅਲਾਈਅੰਸ ਦੇ ਲੀਡਰ ਇਕੱਠੇ ਹੋਏ ਨੇ ਤੇ ਇਸ ਵੇਲੇ ਮੱਲਿਕਾਰਜੁਨ ਖੜਗੇ ਸੰਬੋਧਨ ਕਰ ਰਹੇ ਨੇ।
ये अपोजिशन पार्टी कांग्रेस ये डरने वाली नहीं है, झुकने वाली नहीं है। अगर आप कितनी भी कोशिश करो, आप मोदी साहब, आप कितनी भी कोशिश करो हमको मिट्टी में दबाने की, हम बीज है, बार बार उठने की आदत है हमको। हम तो तुम दबाने की कोशिश करते हो तो हम उठते हैं और देश को बचाने के लिए, संविधान को बचाने के लिए, लोकतंत्र को बचाने के लिए हम सब एक होकर लड़ रहे हैं। मुझे खुशी है कि सारे अपोजिशन के नेता, सारे अपोजिशन के नेता एक हो गए हैं। अब जब सब लोग एक होते हैं तब अकेला मोदी कुछ नहीं कर सकता। और और मोदी जी को मोदी जी को इतना घमंड आया है, इलेक्शन से पहले ही कहते हैं कि चार सौ सीट जीतेंगे। तो क्या मतलब भाई चार सौ सीट जीतने का क्या है तुम्हारे?